ਜੋ ਵੀਡੀਓ।
ਦੋਸਤੋ, ਮੈਂ Rajesh sharma Basant ritu YouTube channel ਤੇ ਇੱਕ ਵਾਰ ਫਿਰ ਦਰਸ਼ਕਾਂ ਨਾਲ ਜੁੜਿਆ ਹਾਂ। ਦਰਸ਼ਕੋ, ਇਹ ਜਾਮਨ ਦਾ ਬੂਟਾ ਹੈ, ਦੇਖੋ ਤੁਹਾਨੂੰ ਦਿਖਾ ਰਿਹਾ, ਇਹ ਲਗਭਗ ਲਗਭਗ ਵੀਹ ਬਾਈ ਫੁੱਟ ਉੱਚੀ ਜਾਮਨ ਹੈ। ਇਹ ਕਿਸੇ ਕਿਸੇ ਫੈਕਟਰੀ ਵਿੱਚ ਜਾਮਨ ਦਾ ਬੂਟਾ ਖੜਾ ਸੀ, ਉਹ ਕਢਾ ਰਹੇ ਸੀ ਆਪਣੀ ਫੈਕਟਰੀ ਦੇ ਅੰਦਰੋਂ, ਤਾਂ ਸਾਡੇ ਜਿਹੜੇ ਮੈਂਬਰ ਨੇ, ਸੀਨੀਅਰ ਮੈਂਬਰ ਸਾਡੇ ਫਕੀਰ ਚੰਦ ਸ਼ਰਮਾ ਜੀ ਨੇ ਉੱਥੇ ਕ੍ਰੇਨ ਮੰਗਾ ਕੇ, ਹੋਰ ਕੀ ਮੰਗਾਇਆ ਜੀ?
ਕ੍ਰੇਨ ਇੱਕੋ ਹੈਡਰਾ।
ਕ੍ਰੇਨ ਔਰ ਹੈਡਰਾ ਮੰਗਾ ਕੇ ਇਹ ਛੇ ਫੁੱਟ ਦੀ ਖੁਦਾਈ ਚੋਂ ਇਹ ਬੂਟਾ ਕੱਢ ਕੇ ਸਾਡੇ ਗੁਰੂ ਦੇ ਬਾਗ ਵਿੱਚ ਸ਼ਿਫਟ ਕੀਤਾ ਹੈ। ਦਰਸ਼ਕੋ ਦੇਖੋ, ਇਹ ਹੈ ਪ੍ਰੇਮ। ਪੌਦਿਆਂ ਨੂੰ ਜੇ ਇਹ ਉੱਥੇ ਕੱਟ ਕੇ ਸੁੱਟ ਦਿੰਦੇ ਤਾਂ ਇਹ ਪੌਦਾ ਸਾਡਾ ਜਾਮਣ ਸ਼ਹੀਦ ਹੋ ਜਾਂਦੀ, ਪਰ ਅਸੀਂ ਇਹ ਜਾਮਣ ਨੂੰ ਬਚਾ ਲਿਆ ਹੈ। ਔਰ ਫਕੀਰ ਚੰਦ ਸ਼ਰਮਾ ਜੀ ਨੇ, ਇਹ ਲਗਭਗ ਵੀਹ ਪੱਚੀ ਫੁੱਟ ਉੱਚੀ ਹੈਗੀ ਹੈ ਔਰ ਇਹ ਇੱਥੇ ਵੀ ਛੇ ਫੁੱਟ ਦਾ ਖੱਡਾ ਕਰਕੇ ਇਹ ਜਾਮਨ ਨੂੰ ਸ਼ਿਫਟ ਕੀਤਾ ਗਿਆ, ਟਰਾਂਸਪਲਾਂਟ ਕੀਤਾ ਗਿਆ ਰੇ। ਆਓ ਆਪਾਂ ਸ਼ਰਮਾ ਜੀ ਨਾਲ ਗੱਲ ਕਰਦੇ ਹਾਂ।
ਚੌਕੀਦਾਰ ਦੇ।
ਪੰਡਿਤ ਜੀ, ਸਭ ਤੋਂ ਪਹਿਲਾਂ ਅਸੀਂ ਤੁਹਾਨੂੰ ਨਮਸਕਾਰ ਕਰਦੇ ਹਾਂ। ਦੇਖੋ, ਤੁਹਾਡਾ ਆਪਰੇਸ਼ਨ ਹੋਇਆ ਔਰ ਭਗਵਾਨ ਨੇ ਤੁਹਾਨੂੰ ਬਿਲਕੁਲ ਤੰਦਰੁਸਤੀ ਦਿੱਤੀ ਹੈ, ਤਾਂ ਤੁਸੀਂ ਇਸ ਹਾਲਤ ਵਿੱਚ ਵੀ ਇਹ ਪੌਦਿਆਂ ਦੀ, ਗੁਰੂ ਦੇ ਬਾਗ ਦੀ ਸੇਵਾ ਵਿੱਚ ਲੱਗੇ ਹੋਏ ਹੋ। ਹੁਣੇ ਹੁਣੇ ਦੋ ਆਪਰੇਸ਼ਨ ਹੋਏ ਨੇ ਫਕੀਰ ਚੰਦ ਸ਼ਰਮਾ ਜੀ ਦੇ, ਲੇਕਿਨ ਇਹਨਾਂ ਨੇ ਇੱਕ ਬੂਟੇ ਨੂੰ ਜੀਵਨ ਦਿੱਤਾ ਹੈ। ਪੱਚੀ ਫੁੱਟ ਦਾ ਜਿਹੜਾ ਇਹ ਜਾਮਨ ਦਾ ਪਲਿਆ ਪਲਾਇਆ ਬੂਟਾ, ਇਹ ਕਿਤੋਂ ਕਿਸੇ ਫੈਕਟਰੀ ਚੋਂ ਪਟਾ ਕੇ ਆਪਣੇ ਅਸੀਂ ਅਸੀਂ ਗੁਰੂ ਕੇ ਬਾਗ ਵਿੱਚ ਲਗਾਇਆ ਹੈ, ਜਿਹੜਾ ਕਿ ਗੁਰੂ ਕਾ ਬਾਗ Basant ritu ਯੂਥ ਕਲੱਬ ਤ੍ਰਿਪੜੀ ਪਟਿਆਲਾ ਵੱਲੋਂ ਇਹ ਲਗਾਇਆ ਗਿਆ। ਤੁਹਾਨੂੰ ਦਿਖਾ ਵੀ ਦਿੰਦਾ ਦ੍ਰਿਸ਼ ਸਾਡੇ ਗੁਰੂ ਦੇ ਬਾਗ ਦੇ। ਇਹ ਤੁਹਾਨੂੰ ਇੱਕ ਵਾਰੀ ਦ੍ਰਿਸ਼ ਦਿਖਾ ਦੇਵਾਂ। ਇਹ ਹਰ ਪਾਸੇ ਸਾਡੇ ਪੌਦੇ ਹੀ ਪੌਦੇ ਲਹਿਰਾ ਰਹੇ ਨੇ ਔਰ ਇਹ ਫਲਦਾਰ ਪੌਦੇ ਨੇ ਸਾਰੇ। ਸ਼ਰਮਾ ਜੀ, ਕਿੰਨਾ ਸਮਾਂ ਲੱਗਿਆ ਇਸ ਜਾਮਨ ਨੂੰ ਸ਼ਿਫਟ ਕਰਨ 'ਚ?
ਤਿੰਨ ਘੰਟੇ।
ਤਿੰਨ ਘੰਟੇ ਉੱਥੋਂ ਪੱਟਣ ਤੇ ਲੱਗੇ ਤੇ ਇੱਥੇ ਲਗਾਉਣ 'ਚ ਕਿੰਨਾ ਟਾਈਮ ਲੱਗਿਆ?
ਇੱਕ ਘੰਟਾ।
ਯਾਨੀ ਚਾਰ ਘੰਟੇ ਦੇ ਪ੍ਰੋਸੈਸ ਤੋਂ ਬਾਅਦ ਇਹ ਦਰਖਤ ਦੀ, ਇਹ ਜਾਮੁਨ ਦੇ ਫਲਦਾਰ ਪੌਦੇ ਦੀ ਜੀਵਨ ਨੂੰ ਤੁਸੀਂ ਬਚਾਇਆ ਹੈ। ਬਹੁਤ ਵੱਡਾ ਕੰਮ ਕੀਤਾ ਹੈ ਤੁਸੀਂ। ਔਰ ਇਸ ਤੇ ਖਰਚਾ ਕਿੰਨਾ ਹੋਇਆ?
ਪੰਜ ਹਜ਼ਾਰ ਰੁਪਏ।
ਪੰਜ ਹਜ਼ਾਰ ਰੁਪਇਆ ਦੋਸਤੋ, ਪੱਚੀ ਫੁੱਟ ਦੇ ਜਾਮਨ ਦੇ ਰੁੱਖ ਨੂੰ ਬਚਾਉਣ ਵਿੱਚ ਸ਼ਰਮਾ ਜੀ ਨੇ ਖਰਚਿਆ ਔਰ ਅਸੀਂ ਸ਼ਰਮਾ ਜੀ ਤੁਹਾਡਾ ਧੰਨਵਾਦ ਕਰਦੇ ਹਾਂ।
ਤਿੰਨ ਬੰਦਿਆਂ ਨੇ ਪੰਜ ਹਜ਼ਾਰ ਮਾ ਯੋਗਦਾਨ ਪਾਇਆ।
ਤਿੰਨ ਤਿੰਨ ਬੰਦਿਆਂ ਨੇ।
ਰਜੇਸ਼ ਕੌਲ ਨੇ ਪੰਦਰਾਂ ਸੌ, ਸੱਗੂ ਆਰਾ ਮਿਲ ਨੇ ਪੰਦਰਾਂ ਸੌ ਤੇ ਮੈਂ ਦੋ ਹਜ਼ਾਰ।
ਕਿਆ ਬਾਤ ਹੈ! ਇਹ ਦੇਖੋ ਸ਼ਰਮਾ ਜੀ, ਜਿਹੜਾ ਤੁਸੀਂ ਪਿਆਰ ਦਿਖਾਇਆ ਹੈ, ਤਾਂ ਇਹ ਦੇਖੋ, ਮੈਂ ਇੱਕ ਵਾਰੀ ਫਿਰ ਤੁਹਾਨੂੰ ਰੁੱਖ ਦਿਖਾਣਾ ਦੋਸਤੋ। ਇਹ ਪੱਚੀ ਫੁੱਟ ਦਾ ਜਾਮਨ ਦਾ ਰੁੱਖ ਹੈ, ਜਾਮਨ ਦਾ ਪੌਦਾ ਹੈ, ਪਲਿਆ ਪਲਾਇਆ। ਦੇਖੋ ਤਣਾ ਕਿੱਡਾ ਮੋਟਾ ਤਣਾ ਹੈ ਔਰ ਇੱਥੇ ਛੇ ਫੁੱਟ ਗਹਿਰਾ ਟੋਇਆ ਕਰਕੇ ਇਸ ਨੂੰ ਇੱਥੇ ਲਗਾਇਆ ਗਿਆ ਹੈ ਔਰ ਇਹ ਪੌਦਾ ਬਿਲਕੁਲ ਤੰਦਰੁਸਤ ਹੈ, ਪੱਤੇ ਦੇ ਲਹਿਰਾ ਰਹੇ ਨੇ। ਇਹ ਸ਼ਿਫਟ ਕਦ ਹੋਇਆ? ਕੱਲ ਹੋਇਆ?
ਅੱਜ ਸਵੇਰੇ ਹੀ।
ਅੱਜ ਸਵੇਰੇ ਇਸ ਪੌਦੇ ਨੂੰ ਸ਼ਿਫਟ ਕੀਤਾ ਗਿਆ ਹੈ। ਬੜੀ ਮਿਹਨਤ ਕੀਤੀ ਹੈ ਪੰਡਿਤ ਜੀ ਨੇ। ਔਰ ਪੰਡਿਤ ਜੀ, ਮੈਂ ਤੁਹਾਡਾ ਬਹੁਤ ਬਹੁਤ Basant ritu ਕਲੱਬ ਦੇ ਜਿੰਨੇ ਤਮਾਮ ਮੈਂਬਰ ਨੇ, ਉਹਨਾਂ ਵੱਲੋਂ ਤੁਹਾਡਾ ਧੰਨਵਾਦ ਕਰਦਾ ਕਿ ਨਹੀਂ ਨਹੀਂ ਨਹੀਂ, ਤੁਸੀਂ ਇਸ ਇਸ ਪੌਦੇ ਨੂੰ ਜੀਵਨ ਦਿੱਤਾ ਹੈ।
ਧੰਨਵਾਦ ਅਸੀਂ ਤੁਹਾਡੇ ਕਰ ਰਹੇ ਹਾਂ।
ਬਹੁਤ ਬਹੁਤ ਸ਼ੁਕਰੀਆ ਫਕੀਰ ਚੰਦ ਸ਼ਰਮਾ ਜੀ, ਤੁਹਾਡਾ ਬਹੁਤ ਬਹੁਤ ਸ਼ੁਕਰੀਆ। ਜੈ ਹਿੰਦ ਦੋਸਤੋ।
ਜੈ।